ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Dairy farming knowledge ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਦੁੱਧ ਦੀ ਫੈਟ ਵਧਾਉਣ ਬਾਰੇ। ਬਹੁਤ ਸਾਰੇ ਪਸ਼ੂ ਪਾਲਕ ਵੀਰਾਂ ਦੇ ਕੀ ਆ, ਪਸ਼ੂ ਦੁੱਧ ਤਾਂ ਬਹੁਤ ਜ਼ਿਆਦਾ ਦਿੰਦੇ ਹਨ, ਪਰ ਉਹਨਾਂ ਦੀ ਫੈਟ ਬਹੁਤ ਘੱਟ ਹੁੰਦੀ ਹੈ। ਅੱਜ ਤੁਹਾਨੂੰ ਦੱਸਾਂਗੇ ਕਿ ਦੁੱਧ ਵਿੱਚ ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਮਿਲਾਉਣ ਨਾਲ ਕੀ ਹੈ ਦੁੱਧ ਦੀ ਫੈਟ ਡਬਲ ਹੋ ਜਾਵੇਗੀ। ਉਸ ਤੋਂ ਪਹਿਲਾਂ ਕੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਹੁਣ ਗੱਲ ਕਰਾਂਗੇ ਕਿ ਆਪਣੇ ਪਸ਼ੂ ਦੁੱਧ ਤਾਂ ਬਹੁਤ ਜ਼ਿਆਦਾ ਦਿੰਦੇ ਹਨ, ਪਰ ਉਹਨਾਂ ਦੀ ਕੀ ਆ ਫੈਟ ਬਹੁਤ ਘੱਟ ਜਾਂਦੀ ਹੈ। ਜੋ ਵੀ ਅਸੀਂ ਘਰ ਵਿੱਚ ਘਰੇਲੂ ਨੁਸਖੇ ਵਰਤਦੇ ਹਾਂ, ਜਿਸ ਨਾਲ ਕੀ ਆ ਆਪਣੇ ਪਸ਼ੂਆਂ ਦੀ ਫੈਟ ਵਧਣ ਦੇ ਸੌ ਪਰਸੈਂਟ ਚਾਂਸ ਹੁੰਦੇ ਹਨ। ਜਿਸ ਤਰ੍ਹਾਂ ਕਿ ਆਪਾਂ ਬਹੁਤ ਸਾਰੀਆਂ ਕੰਪਨੀਆਂ ਦੀ ਫੀਡ ਪਾਉਣੇ ਆ, ਦਾਣਾ ਪਾਉਣੇ ਆ ਤੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਹਨ, ਕਿ ਇਸ ਤੋਂ ਬਾਅਦ ਵੀ ਕੀ ਆਪਣੇ ਪਸ਼ੂਆਂ ਨੂੰ ਇਹ ਫੈਟ ਨਹੀਂ ਵੱਧ ਪਾਉਂਦੀ। ਦੁੱਧ ਤਾਂ ਵੱਧ ਜਾਂਦੇ ਪਰ ਫੈਟ ਨਹੀਂ ਵੱਧ ਪਾਉਂਦੀ। ਤੇ ਇਸ ਦੇ ਨਾਲ ਕੀ ਆਪਾਂ ਜਿਸ ਤਰ੍ਹਾਂ ਆਪਾਂ ਫੀਡ ਪਾਉਣੇ ਆ, ਫੀਡ ਦੇ ਨਾਲ ਨਾਲ ਕੀ ਆਪਾਂ ਨੂੰ ਖਲਾਂ ਦਾ ਉਪਯੋਗ ਕਰਨਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਸਰ੍ਹੋਂ ਦੀ ਖਲ ਹੁੰਦੀ ਹੈ, ਬਨੌਲਾ ਖਲ ਹੁੰਦੀ ਹੈ ਜਾਂ ਵੜੇਵਿਆਂ ਦੀ ਖਲ ਜਿਹੜੀ ਹੁੰਦੀ ਹੈ, ਇਸ ਤਰ੍ਹਾਂ ਦੀਆਂ ਖਲਾਂ ਆਪਾਂ ਨੂੰ ਪਸ਼ੂਆਂ ਨੂੰ ਪਾਉਣੀਆਂ ਬਹੁਤ ਜ਼ਰੂਰੀ ਹੈ। ਨਾਲ ਨਾਲ ਕੀ ਹੈ, ਇਸ ਹਰ ਰੋਜ਼ ਆਪਾਂ ਨੂੰ ਡੇਲੀ ਹਰ ਰੋਜ਼ ਕੀ ਹੈ ਵੀਹ ਗ੍ਰਾਮ ਮਿੱਠਾ ਸੋਡਾ ਦੇਣਾ ਬਹੁਤ ਜ਼ਰੂਰੀ ਹੈ, ਜਿਸ ਨਾਲ ਕੀ ਆ ਪਸ਼ੂਆਂ ਦੇ ਰੂਮਨ ਦੀ ਪੀਐਚ ਲੈਵਲ ਕੀ ਆ ਸਹੀ ਰਹਿੰਦਾ ਹੈ, ਜਿਸ ਕਾਰਨ ਕੀ ਹੈ ਦੁੱਧ ਦੇ ਫੈਟ ਵਧਣ ਦੇ ਚਾਂਸ ਪੂਰੇ ਹੁੰਦੇ ਹਨ। ਤੇ ਇਸ ਦੇ ਨਾਲ ਨਾਲ ਕੀ ਆ ਆਪਾਂ ਨੂੰ ਸਭ ਤੋਂ ਮੁੱਖ ਕਾਰਨ ਇਹ ਹੁੰਦਾ ਹੈ ਕਿ ਪਸ਼ੂਆਂ ਨੂੰ ਤਿੰਨ ਮਹੀਨੇ ਬਾਅਦ ਕੀ ਹੈ ਡਿਵਰਮਿੰਗ ਕਰਨੀ ਚਾਹੀਦੀ ਹੈ, ਕੀੜੇ ਮਾਰ ਦਵਾਈ ਜ਼ਰੂਰ ਦੇਣੀ ਚਾਹੀਦੀ ਹੈ ਪਸ਼ੂਆਂ ਦੀ। ਇਹ ਮੁੱਖ ਕਾਰਨ ਹੁੰਦਾ ਹੈ ਫੈਟ ਘਟਣ ਦਾ। ਇਸ ਨਾਲ ਕੀ ਆ, ਜੇ ਆਪਾਂ ਲਗਾਤਾਰ ਤਿੰਨ ਮਹੀਨੇ ਬਾਅਦ ਆਪਾਂ ਡਿਵਰਮਿੰਗ ਕਰਦੇ ਹਾਂ ਤਾਂ ਇਸ ਨਾਲ ਕੀ ਆ ਆਪਣੇ ਪਸ਼ੂ ਦੀ ਬਹੁਤ ਸਾਰੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ, ਨਾਲ ਨਾਲ ਕੀ ਹੈ ਦੁੱਧ ਦੀ ਪ੍ਰੋਡਕਸ਼ਨ ਵੀ ਵੱਧਦੀ ਹੈ ਤੇ ਨਾਲ ਨਾਲ ਫੈਟ ਵੀ ਵੱਧਦੀ ਹੈ। ਸਾਰੇ ਪਸ਼ੂ ਪਾਲਕ ਵੀਰਾਂ ਲਈ ਇਹ ਅਹਿਮ ਜਾਣਕਾਰੀ ਹੈ। ਉਹਨਾਂ ਨੂੰ ਡੇਅਰੀ ਵਿਕਾਸ ਬੋਰਡ ਤੋਂ ਕੀ ਹੈ ਇੱਕ ਕੋਰਸ ਕਰ ਲੈਣਾ ਚਾਹੀਦਾ ਹੈ, ਜਿਹੜਾ ਚੌਦਾਂ ਦਿਨਾਂ ਦਾ ਹੁੰਦਾ ਹੈ ਜਾਂ ਇੱਕ ਮਹੀਨੇ ਦਾ ਵੀ ਕੋਰਸ ਹੁੰਦਾ ਹੈ। ਚੌਦਾਂ ਦਿਨਾਂ ਦੇ ਕੋਰਸ ਵਿੱਚ ਸਾਨੂੰ ਕੀ ਆ ਪਸ਼ੂ ਪਾ ਪਸ਼ੂਆਂ ਬਾਰੇ ਬਹੁਤ ਸਾਰੀਆਂ ਜਾਣਕਾਰੀਆਂ, ਬਿਮਾਰੀਆਂ ਬਾਰੇ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਇੱਕ ਮਹੀਨੇ ਦੇ ਕੋਰਸ ਵਿੱਚ ਕੀ ਆ ਸਾਨੂੰ ਏ ਆਈ ਕਰਨਾ ਸਿਖਾਈ ਜਾਂਦੀ ਹੈ, ਜਿਸ ਕਰ ਨਾਲ ਕੀ ਆਪਾਂ ਆਪਣੇ ਪਸ਼ੂਆਂ ਦੇ ਉੱਪਰ ਏ ਆਈ ਕਰ ਸਕਦੇ ਹਾਂ ਤੇ ਉਹ ਸਾਨੂੰ ਇੱਕ ਸਰਟੀਫਿਕੇਟ ਵੀ ਦਿੰਦੇ ਹਨ, ਜਿਸ ਵਿੱਚ ਏ ਆਈ ਕਰਨ ਦੀ ਸਾਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ। ਇਹ ਸਾਰੇ ਪਸ਼ੂ ਪਾਲਕ ਵੀਰਾਂ ਲਈ ਬਹੁਤ ਹੀ ਜ਼ਰੂਰੀ ਹੈ ਤੇ ਉਹਨਾਂ ਨੂੰ ਇਹ ਕੋਰਸ ਕਰਨਾ ਵੀ ਬਹੁਤ ਜ਼ਰੂਰੀ। ਪਸ਼ੂ ਪਾਲਕ ਵੀਰਾਂ ਨੂੰ ਕੀ ਹੈ ਡੇਲੀ ਦਾ ਰੂਟੀਨ ਬਣਾ ਲੈਣਾ ਚਾਹੀਦਾ ਹੈ ਕਿ ਉਹਨਾਂ ਨੂੰ ਕਿਸੇ ਵੀ ਕੰਪਨੀ ਦਾ ਲਿਵਰ ਟੌਨਿਕ ਪੰਜਾਹ ਐਮ ਐਲ ਹਰ ਰੋਜ਼ ਆਪਣੇ ਪਸ਼ੂ ਨੂੰ ਦੇਣਾ ਚਾਹੀਦਾ ਹੈ। ਇਸ ਨਾਲ ਕੀ ਹੈ ਬਹੁਤ ਸਾਰੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ ਹਨ ਤੇ ਪਸ਼ੂਆਂ ਦੇ ਦੁੱਧ ਵਧਣ ਦੇ ਚਾਂਸ ਵੀ ਹੁੰਦੇ ਆ ਤੇ ਫੈਟ ਵਧਣ ਦੇ ਵੀ, ਤੇ ਉਹਨਾਂ ਦੇ ਤੰਦਰੁਸਤੀ ਦਾ ਕਾਰਨ ਵੀ ਇਹ ਹੁੰਦਾ ਹੈ। ਤੇ ਹਰ ਇੱਕ ਪਸ਼ੂ ਪਾਲਕ ਵੀਰ ਨੂੰ ਰੂਟੀਨ ਜ਼ਰੂਰੀ ਬਣਾਉਣਾ ਚਾਹੀਦਾ ਕਿ ਉਹ ਆਪਣੇ ਪਸ਼ੂ ਨੂੰ ਹਰ ਰੋਜ਼ ਕਿਸੇ ਵੀ ਕੰਪਨੀ ਦਾ ਪੰਜਾਹ ਐਮ ਐਲ ਲਿਵਰ ਟੌਨਿਕ ਜ਼ਰੂਰ ਦੇਵੇ। ਹੁਣ ਗੱਲ ਕਰਾਂਗੇ ਕਿ ਦੁੱਧ ਵਿੱਚ ਅਜਿਹਾ ਕਿਹੜੀ ਚੀਜ਼ ਹੈ ਜਿਸ ਨੂੰ ਮਿਲਾਉਣ ਨਾਲ ਦੁੱਧ ਦੀ ਫੈਟ ਡਬਲ ਹੋ ਜਾਂਦੀ ਹੈ।
ਅਜਿਹੇ ਬਾਜ਼ਾਰ ਵਿੱਚ ਬਹੁਤ ਸਾਰੇ ਪ੍ਰੋਡਕਟ ਮਿਲਦੇ ਹਨ, ਕੈਮੀਕਲ ਜਾਂ ਪਾਊਡਰ ਮਿਲਦੇ ਹਨ, ਜਿਸ ਨੂੰ ਮਿਲਾਉਣ ਨਾਲ ਕੀ ਆ ਦੁੱਧ ਦੀ ਫੈਟ ਡਬਲ ਹੋ ਜਾਂਦੀ ਹੈ ਅਤੇ ਦੁੱਧ ਵਾਲੀ ਮਸ਼ੀਨ ਵੀ ਇਸ ਨੂੰ ਨਹੀਂ ਫੜ ਪਾਉਂਦੀ ਕਿ ਇਸ ਵਿੱਚ ਕੀ ਮਿਲਿਆ ਹੋਇਆ ਹੈ। ਇਸ ਤਰ੍ਹਾਂ ਦੇ ਕੈਮੀਕਲਾਂ ਦੇ ਕੈਮੀਕਲ ਜਾਂ ਪਾਊਡਰਾਂ ਬਾਰੇ ਸਾਡੇ ਚੈਨਲ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ, ਜਿਸ ਨਾਲ ਕੀ ਆ ਮਨੁੱਖੀ ਦੇਹੀ ਨੂੰ ਕੋਈ ਨੁਕਸਾਨ ਪਹੁੰਚੇ। ਤੇ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਹਨ ਕਿ ਦੁੱਧ ਦੀ ਫੈਟ ਵਧਾਉਣ ਲਈ ਦੁੱਧ ਵਿੱਚ ਕਿਸੇ ਤਰ੍ਹਾਂ ਦਾ ਕੈਮੀਕਲ ਪਾਉਂਦੇ ਹਨ, ਉਹ ਆਪਣੀ ਆਉਣ ਵਾਲੀ ਨਸਲ ਲਈ ਨਸਲ ਨਸਲ ਕੁਸ਼ੀ ਕਰ ਰਹੇ ਹਨ। ਇਸ ਨਾਲ ਕੀ ਹੈ ਮਨੁੱਖੀ ਦੇਹੀ ਤੇ ਬਹੁਤ ਸਾਰੇ ਕਸ਼ਟ ਆਉਂਦੇ ਹਨ, ਜਿੱਦਾਂ ਬਿਮਾਰੀਆਂ ਆਉਂਦੀਆਂ ਹਨ ਜਾਂ ਕੈਂਸਰ ਵਗੈਰਾ ਦੀਆਂ ਪ੍ਰੋਬਲਮਾਂ ਆਉਂਦੀਆਂ ਹਨ, ਇਹ ਸਾਰੀਆਂ ਇਸ ਕਾਰਨ ਹੀ ਆਉਂਦੀਆਂ ਹਨ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦਾ ਕੰਮ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਦੁੱਧ ਨੂੰ ਸਾਫ਼ ਸੁਥਰਾ ਤੇ ਸੁੱਚਾ ਵੇਚਣਾ ਤੇ ਵਰਤਣਾ ਚਾਹੀਦਾ ਹੈ। ਧੰਨਵਾਦ ਜੀ।